ਸਤਿ ਸ਼੍ਰੀ ਅਕਾਲ ਦੋਸਤੋ, ਅੱਗੇ ਪੜ੍ਹਦੇ ਹਾਂ ਜੀ। ਅੱਜ ਪੜ੍ਹਾਂਗੇ ਸਿੱਖ ਮਿਸਲਾਂ। ਸਿੱਖ ਮਿਸਲਾਂ ਇੱਕ ਨਾ ਕੰਟੈਕਸਟ ਆਪਾਂ ਸਮਝ ਲਈਏ। ਜਿਸ ਤਰ੍ਹਾਂ ਬੰਦਾ ਸਿੰਘ ਬਹਾਦਰ ਤੋਂ ਬਾਅਦ ਨਾ, 18ਵੀਂ ਸਦੀ ਦੀ ਗੱਲ ਹੋ ਰਹੀ ਹੈ ਜੀ। ਬੰਦਾ ਸਿੰਘ ਬਹਾਦਰ ਤੋਂ ਬਾਅਦ ਜਿਹੜੇ ਆਪਣੇ ਸਿੱਖਾਂ ਨੂੰ, ਖਾਸ ਤੌਰ ਤੇ ਕਿਹੜੇ ਸਿੱਖ, ਜਿਹੜੇ ਸਿਪਾਹੀ ਸਿੱਖ, ਖਾਲਸਾ ਸਿੱਖ, ਠੀਕ, ਸ਼ਸਤਰਧਾਰੀ ਸਿੱਖ, ਇਹਨਾਂ ਨੂੰ ਨਾ ਲੁਕ ਛਿਪ ਕੇ ਰਹਿਣਾ ਪੈਂਦਾ ਸੀ। ਜੰਗਲਾਂ 'ਚ, ਬੀਆਬਾਨਾਂ 'ਚ, ਪਹਾੜਾਂ 'ਚ ਲੁਕ ਛਿਪ ਕੇ ਰਹਿਣਾ ਪੈਂਦਾ ਸੀ, ਕਿਉਂਕਿ ਹਕੂਮਤ ਇਹਨਾਂ ਦੀ ਦੁਸ਼ਮਣ ਸੀ। ਤਾਂ ਇਹ ਮੰਨ ਲਓ ਆ ਪੰਜਾਬ ਆ ਜੀ, ਠੀਕ ਹੈ ਜੀ। ਕੋਈ ਇੱਥੇ ਰਹਿੰਦਾ ਜੀ, ਕੋਈ ਇੱਥੇ ਰਹਿੰਦਾ, ਕੋਈ ਇੱਥੇ, ਕੋਈ ਇੱਥੇ, ਕੋਈ ਇੱਥੇ, ਕੋਈ ਇੱਥੇ, ਕੋਈ ਇੱਥੇ, ਕਿਤੇ ਕਿਤੇ ਅਲੱਗ-ਅਲੱਗ ਥਾਂ ਰਹਿੰਦੇ ਆ। ਇਹ ਹੌਲੀ ਹੌਲੀ ਆਪਸ 'ਚ ਨਾ ਯੂਨਾਈਟ ਹੋਣ ਲੱਗ ਗਏ ਜੀ। ਇੱਥੇ ਯੂਨਾਈਟ ਹੋ ਗਏ ਜੀ, ਇੱਥੇ ਯੂਨਾਈਟ ਹੋ ਗਏ ਜੀ, ਇੱਥੇ ਯੂਨਾਈਟ ਹੋ ਗਏ ਜੀ, ਠੀਕ। ਇਹ ਇਹਨਾਂ ਨੇ ਆਪਣੇ ਸਮੂਹ ਬਣਾ ਲਏ ਜੀ। ਤਾਂ ਇਹ ਸਮੂਹ ਡਿਊ ਕੋਰਸ ਆਫ ਟਾਈਮ ਜਿਹੜੇ ਇੱਕ ਪੱਕੇ ਸਮੂਹ, ਜਿਹੜੇ ਕਿਸੇ ਐਗਰੀਮੈਂਟ ਦੇ ਤਹਿਤ ਇਕੱਠੇ ਹੋਏ ਸੀ ਜਿਹੜੇ ਲੋਕ, ਇਹ ਸਮੂਹਾਂ ਨੂੰ ਕਿਹਾ ਜਾਂਦਾ ਜੀ ਮਿਸਲ। ਮਿਸਲ, ਠੀਕ ਹੈ ਨਾ। ਅਲੱਗ-ਅਲੱਗ ਸਮੂਹ, ਅਲੱਗ-ਅਲੱਗ ਜਿਹੜੇ ਸੀਗੇ ਸਿੱਖ ਜਿਹੜੇ ਸੀਗੇ, ਉਹ ਅਲੱਗ-ਅਲੱਗ ਏਰੀਏ ਵਿੱਚ ਉਹਨਾਂ ਨੇ ਆਪਣੀ ਡੋਮੀਨੈਂਸ ਬਣਾ ਲਈ ਸੀ। ਤਾਂ ਵਰਚੁਅਲ ਜਿੱਦਾਂ ਮੰਨ ਲਓ ਇੱਥੇ ਆ ਇੱਕ, ਉਹਨਾਂ ਦਾ ਆਪਣੇ ਏਰੀਏ ਵਿੱਚ ਕੰਟਰੋਲ ਹੁੰਦਾ ਸੀ। ਛੋਟੀ ਛੋਟੀ ਰਿਆਸਤਾਂ ਕਹਿ ਸਕਦੇ ਹਾਂ ਅਸੀਂ, ਠੀਕ, ਵਰਚੁਅਲੀ ਛੋਟੀ ਛੋਟੀ ਰਿਆਸਤਾਂ ਕਹਿ ਸਕਦੇ ਹਾਂ। ਭਾਵ ਸਿੱਖਾਂ ਦੇ ਛੋਟੇ ਛੋਟੇ ਗਰੁੱਪ ਜਿੱਥੇ ਉਹਨਾਂ ਦਾ ਆਪਣਾ ਰਾਜ ਸੀ, ਇਹਨੂੰ ਕਹਿੰਦੇ ਜੀ ਮਿਸਲ। ਅੰਗਰੇਜ਼ੀ ਵਿੱਚ ਕਹੀਏ ਤਾਂ ਕਨਫੈਡਰੇਸ਼ਨ, ਭਾਵ ਕੁਝ ਗਰੁੱਪ, ਕੁਝ ਪੀਪਲ ਇਕੱਠੇ ਹੋਏ, ਉਹਨਾਂ ਨੇ ਇੱਕ ਆਪਣੀ ਇੱਕ ਜਥੇਬੰਦੀ ਬਣਾਈ, ਕੁਝ ਉਹਨਾਂ ਦੇ ਆਪਣੇ ਰੂਲ ਸੀਗੇ, ਠੀਕ ਹੈ ਜੀ, ਉਹਨੂੰ ਕਹਿੰਦੇ ਕਨਫੈਡਰੇਸ਼ਨ ਤੇ ਪੰਜਾਬੀ ਵਿੱਚ ਮਿਸਲਾਂ, ਠੀਕ। ਕੁਝ ਕੁਝ ਛੋਟੇ ਛੋਟੇ ਗਰੁੱਪਾਂ ਦਾ ਇੱਕ ਵੈਲ ਡਿਫਾਈਨਡ ਗਰੁੱਪ, ਉਹ ਹੋ ਗਈ ਜੀ ਮਿਸਲ। ਵੱਖੋ ਵੱਖ ਸਿੱਖ ਸਮੂਹ, ਇਹਨਾਂ ਨੂੰ ਹੌਲੀ ਹੌਲੀ ਇਹ ਮਿਸਲਾਂ ਦਾ ਰੂਪ ਧਾਰਨ ਕਰ ਲਿਆ ਜੀ ਇਹਨਾਂ ਨੇ। ਤੇ ਕੁੱਲ ਮਿਲਾ ਕੇ 12 ਮਿਸਲਾਂ ਸੀ। ਕਿੰਨੀਆਂ ਸਨ? 12, ਯਾਦ ਰੱਖਣਾ ਤੁਸੀਂ। ਹੁਣ ਇਹਨਾਂ ਮਿਸਲਾਂ ਦਾ ਸਾਈਜ਼ ਛੋਟਾ ਵੱਡਾ ਸੀ। ਕਈਆਂ ਕੋਲ ਕੁਝ ਸੌ ਯੋਧੇ ਸਨ, ਕੁਝ ਸੌ, ਜਦੋਂ ਕਿ ਕਈਆਂ ਕੋਲ 8 ਤੋਂ 10 ਹਜ਼ਾਰ ਤੱਕ ਵੈਰੀਅਰ ਸਨ, ਯੋਧੇ ਸਨ, ਸੈਨਿਕ ਸਨ, ਠੀਕ। ਹਰ ਸਿੱਖ ਕਿਸੇ ਵੀ ਮਿਸਲ ਵਿੱਚ ਸ਼ਾਮਿਲ ਹੋਣ ਲਈ ਆਜ਼ਾਦ ਸੀ। ਇਸ ਤਰ੍ਹਾਂ ਦੇ ਪ੍ਰਸ਼ਨ ਵੀ ਐਗਜ਼ਾਮ 'ਚ ਆ ਜਾਂਦੇ ਆ ਵੀ ਜਿਸ ਏਰੀਏ ਦਾ ਕੋਈ ਸਿੱਖ ਆ, ਕੀ ਸਿਰਫ ਉਸੇ ਏਰੀਏ ਵਾਲੀ, ਖੇਤਰ ਵਾਲੀ ਮਿਸਲ ਵਿੱਚ ਸ਼ਾਮਿਲ ਹੋ ਸਕਦਾ ਸੀ ਉਹ? ਨਹੀਂ, ਹਰ ਸਿੱਖ ਕਿਸੇ ਵੀ ਮਿਸਲ ਵਿੱਚ ਸ਼ਾਮਿਲ ਹੋਣ ਲਈ ਆਜ਼ਾਦ ਸੀ। ਹਰ ਮਿਸਲ ਆਪਣੇ ਨਿਯੰਤਰਣ ਦੇ ਖੇਤਰ ਵਿੱਚ ਆਜ਼ਾਦ ਸੀ, ਭਾਵ ਇਹ ਜਿਸ ਤਰ੍ਹਾਂ ਚਾਹੇ ਕੰਮ ਕਰ ਸਕਦੀ ਸੀ। ਇੱਕ ਏਰੀਏ ਵਿੱਚ ਜਿਹੜੀ ਮਿਸਲ ਦਾ ਕੰਟਰੋਲ ਹੈ ਨਾ, ਉਹ ਆਪਣੇ ਹਿਸਾਬ ਨਾਲ ਉੱਥੇ ਕੰਮ ਕਰ ਸਕਦੀ ਸੀ, ਠੀਕ, ਆਜ਼ਾਦ ਸੀ ਆਪਣੇ ਖੇਤਰ ਵਿੱਚ।
ਚੋਣਵੇਂ ਮੁੱਦਿਆਂ ਤੇ ਮਿਸਲਾਂ ਵਿਚਕਾਰ ਆਪਸੀ ਤਾਲਮੇਲ ਕੀਤਾ ਜਾਂਦਾ ਸੀ ਜਾਂ ਸਹਿਯੋਗ ਕੀਤਾ ਜਾਂਦਾ ਸੀ। ਕੁਝ ਖਾਸ ਮੁੱਦਿਆਂ ਤੇ ਉਹ ਆਪਸ ਵਿੱਚ ਇਕੱਠੇ ਹੁੰਦੇ ਸੀ, ਤਾਲਮੇਲ ਕਰਦੇ ਸੀ, ਇੱਕ ਦੂਜੇ ਨਾਲ ਕੋਆਰਡੀਨੇਸ਼ਨ ਕਰਦੇ ਸੀ। ਪਰ ਸਾਰਿਆਂ ਦਾ ਇੱਕ ਮੇਨ ਮੁੱਖ ਨਿਸ਼ਾਨਾ ਸੀ, ਉਹ ਕੀ ਸੀ ਜੀ? ਆਪਣੇ ਖਿੱਤੇ ਵਿੱਚੋਂ, ਆਪਣੇ ਖੇਤਰ ਦੇ ਮੁਗਲ ਸ਼ਾਸਕਾਂ ਨੂੰ ਬਾਹਰ ਕੱਢਣਾ ਅਤੇ ਆਪਣੇ ਧਰਮ ਦੀ ਰੱਖਿਆ ਕਰਨੀ, ਆਪਣੇ ਪੰਥ ਦੀ ਰੱਖਿਆ ਕਰਨੀ। ਇਹ ਦੋ ਸਾਰਿਆਂ ਦੇ ਕਾਮਨ ਏਮ ਸਨ। ਓਕੇ ਜੀ, ਹੁਣ ਆਪਾਂ ਪੜ੍ਹਾਂਗੇ ਜੀ ਸਿੱਖ ਮਿਸਲਾਂ ਅਤੇ ਉਹਨਾਂ ਦੇ ਮੋਢੀ, ਉਹਨਾਂ ਦੇ ਬਾਨੀ ਕੌਣ-ਕੌਣ ਸੀ। ਸਿੱਖ ਮਿਸਲਾਂ ਦੇ ਨਾਮ ਤੇ ਬਾਨੀ। ਦੇਖੋ, ਇੱਥੋਂ ਸਿੱਧਾ ਪ੍ਰਸ਼ਨ ਆ ਜਾਂਦਾ ਜੀ, ਪੁੱਛ ਲਿਆ ਜਾਂਦਾ ਕਿ ਕਿਹੜੀ ਮਿਸਲ ਦਾ ਬਾਨੀ ਕੌਣ ਸੀ। ਪ੍ਰੀ ਵਿੱਚ ਆਰਾਮ ਨਾਲ ਪੁੱਛ ਲਿਆ ਜਾਂਦਾ। ਤੇ ਹੁਣ ਤੁਸੀਂ 12 ਦੇ 12 ਯਾਦ ਕਰ ਲਓ ਜਾਂ ਕੁਛ ਤਾਂ ਜ਼ਰੂਰ ਯਾਦ ਕਰੋ। ਪੜ੍ਹਦੇ ਹਾਂ ਜੀ ਆਪਾਂ। ਆ ਦੇਖੋ, ਕਰੋੜ ਸੰਘੀਆਂ ਮਿਸਲ, ਕਰੋੜ ਸਿੰਘ। ਦੇਖੋ, ਕਰੋੜ ਸੰਘੀਆ, ਕਰੋੜ ਸਿੰਘ, ਇਹ ਤਾਂ ਆਸਾਨ ਆ ਜੀ, ਚੱਲਣ ਦਿਓ, ਠੀਕ ਆ ਜੀ। ਨਿਸ਼ਾਨ ਵਾਲੀਆ ਮਿਸਲ ਦਸੌਂਧਾ ਸਿੰਘ, ਟਫ ਆ ਜੀ। ਨਿਸ਼ਾਨ ਵਾਲੀਆ ਮਿਸਲ ਦਸੌਂਧਾ ਸਿੰਘ, ਇਹ ਯਾਦ ਕਰ ਲਿਓ। ਸ਼ਹੀਦਾਂ ਮਿਸਲ ਬਾਬਾ ਦੀਪ ਸਿੰਘ, ਇਹ ਤਾਂ ਯਾਦ ਰਹਿ ਜਾਣੀ ਆ ਜੀ। ਬਾਬਾ ਦੀਪ ਸਿੰਘ ਜੀ ਸ਼ਹੀਦ ਹੋਏ ਆ ਤੇ ਸ਼ਹੀਦਾਂ ਮਿਸਲ ਬਾਬਾ ਦੀਪ ਸਿੰਘ ਤੋਂ ਬਣੀ ਆ ਜੀ। ਸ਼ਹੀਦ ਮਿਸਲ ਦੇ ਬਾਨੀ ਬਾਬਾ ਦੀਪ ਸਿੰਘ ਜੀ, ਇਹ ਤਾਂ ਯਾਦ ਰਹਿ ਜਾਏਗੀ, ਆਸਾਨ ਆ, ਠੀਕ ਹੈ ਜੀ। ਨਿਕਾਈ ਮਿਸਲ ਹੀਰਾ ਸਿੰਘ ਨਿਕਾਈ, ਇੱਥੇ ਵੀ ਨਿਕਾਈ ਲਿਖਿਆ, ਇੱਥੇ ਵੀ ਨਿਕਾਈ ਲਿਖਿਆ ਜੀ, ਠੀਕ ਹੈ ਜੀ। ਨਿਕਾਈ ਮਿਸਲ ਹੀਰਾ ਸਿੰਘ ਨਿਕਾਈ, ਇਹ ਵੀ ਯਾਦ ਰਹਿ ਜਾਣੀ ਆ, ਠੀਕ। ਡੱਲੇ ਵਾਲੀਆ ਮਿਸਲ ਗੁਲਾਬ ਸਿੰਘ ਡੱਲੇ ਵਾਲੀਆ, ਡੱਲੇ ਵਾਲੀਆ, ਡੱਲੇ ਵਾਲੀਆ, ਇਹ ਵੀ ਯਾਦ ਰਹਿ ਜਾਣੀ ਆ ਜੀ, ਠੀਕ। ਰਾਮਗੜੀਆ ਮਿਸਲ ਜੱਸਾ ਸਿੰਘ ਰਾਮਗੜੀਆ, ਠੀਕ ਹੈ ਜੀ, ਇਹ ਵੀ ਯਾਦ ਰਹਿ ਜਾਣੀ ਆ, ਠੀਕ। ਫੁਲਕੀਆ ਮਿਸਲ ਚੌਧਰੀ ਫੂਲ, ਫੂਲ ਤੋਂ ਬਣਿਆ ਫੁਲਕੀਆ, ਚੌਧਰੀ ਫੂਲ, ਇਹ ਵੀ ਲਗਭਗ ਯਾਦ ਰਹਿ ਜਾਣੀ ਆ ਜੀ। ਭੰਗੀ ਮਿਸਲ, ਭੰਗੀ ਮਿਸਲ ਹਰੀ ਸਿੰਘ ਢਿੱਲੋਂ, ਢਿੱਲੋਂ ਯਾਦ ਰੱਖ ਲਓ ਜੀ, ਢਿੱਲੋਂ, ਢਿੱਲੋਂ ਵਾਲੇ ਭੰਗੀ ਮਿਸਲ ਦੇ ਸਨ, ਠੀਕ। ਹਰੀ ਸਿੰਘ ਢਿੱਲੋਂ ਬਾਨੀ ਸੀ ਭੰਗੀ ਮਿਸਲ ਦਾ। ਆਹਲੂਵਾਲੀਆ ਮਿਸਲ ਜੱਸਾ ਸਿੰਘ ਆਹਲੂਵਾਲੀਆ, ਇਹ ਤਾਂ ਆਸਾਨ ਆ, ਇਹ ਵੀ ਯਾਦ ਰਹਿ ਜਾਣੀ ਆ, ਠੀਕ। ਕਨ੍ਹਈਆ ਮਿਸਲ ਜੈ ਸਿੰਘ, ਇਹਨੂੰ ਯਾਦ ਕਰ ਲਿਓ ਜੀ, ਕਨ੍ਹਈਆ ਮਿਸਲ ਜੈ ਸਿੰਘ, ਇਹਨੂੰ ਅਲੱਗ ਤੋਂ ਯਾਦ ਕਰ ਲਿਓ। ਕਨ੍ਹਈਆ ਮਿਸਲ ਜੈ ਸਿੰਘ ਬਾਨੀ ਸੀ ਜੀ ਇਹ, ਇਸ ਮਿਸਲ ਦੇ ਜੈ ਸਿੰਘ। ਸਿੰਘਪੁਰੀਆ ਜਾਂ ਫੈਜ਼ਲਪੁਰੀਆ ਮਿਸਲ ਨਵਾਬ ਕਪੂਰ ਸਿੰਘ, ਨਵਾਬ ਕਪੂਰ ਸਿੰਘ ਇੰਪੋਰਟੈਂਟ ਨਾਮ ਹੈ ਜੀ। ਉਹ ਕਿਹੜੀ ਮਿਸਲ ਦੇ ਸਨ ਜੀ ਬਾਨੀ? ਸਿੰਘਪੁਰੀਆ ਜਾਂ ਫੈਜ਼ਲਪੁਰੀਆ ਮਿਸਲ, ਇਹ ਵੀ ਯਾਦ ਕਰ ਲਿਓ। ਤੇ ਸ਼ੁਕਰ ਚੱਕੀਆ ਮਿਸਲ, ਸ਼ੁਕਰ ਚੱਕੀਆ ਮਿਸਲ ਜਿੱਥੋਂ ਮਹਾਰਾਜਾ ਰਣਜੀਤ ਸਿੰਘ ਬਿਲੋਂਗ ਕਰਦੇ ਸੀ, ਇਹਨਾਂ ਦੇ ਬਾਨੀ ਸੀ ਜੀ ਬੁੱਧ ਸਿੰਘ, ਯਾਦ ਰੱਖਣਾ, ਇਹਨਾਂ ਦੇ ਬਾਨੀ ਸੀ ਬੁੱਧ ਸਿੰਘ, ਠੀਕ ਹੈ ਜੀ। 12 ਹੋ ਗਏ, ਹੁਣ ਆਪਾਂ ਰਿਵਾਈਜ਼ ਕਰਦੇ ਹਾਂ ਜੀ। ਦੇਖੋ, ਤੁਸੀਂ ਇਹਨੂੰ ਦੋ ਤਿੰਨ ਵਾਰੀ ਪੜ੍ਹਨਾ ਆ, ਦੋ ਤਿੰਨ ਵਾਰੀ ਪੜ੍ਹਨਾ ਆ, ਇਹਨੂੰ ਥੋੜ੍ਹਾ ਅੰਡਰਸਟੈਂਡ ਕਰ ਲੈਣਾ। ਮੇਨ ਮੇਨ ਜਿਹੜੇ ਆਸਾਨ ਜਿਹੇ ਆ ਉਹ ਤੁਹਾਨੂੰ ਯਾਦ ਰਹਿ ਜਾਣੇ ਆ, ਠੀਕ। ਤੇ ਜਿਨ੍ਹਾਂ ਦੇ ਨਾਮ ਦੋਨੋਂ ਪਾਸੇ ਕਾਮਨ ਆ, ਉਹ ਵੀ ਤੁਹਾਨੂੰ ਯਾਦ ਰਹਿ ਜਾਣੇ ਆ, ਠੀਕ। ਐਗਜ਼ਾਮ ਵਿੱਚ ਉਹਨਾਂ ਨੂੰ ਵੀ ਤੁਸੀਂ ਆਰਾਮ ਨਾਲ ਪੁਆਇੰਟ ਆਊਟ ਕਰ ਸਕਦੇ ਆ। ਆਹ ਦੇਖੋ ਜੀ, ਮੈਂ ਨਿਸ਼ਾਨ ਲਾਉਣ ਲੱਗਾ। ਨਿਸ਼ਾਨ ਵਾਲੀਆਂ ਮਿਸਲ ਦਸੌਂਧਾ ਸਿੰਘ, ਯਾਦ ਕਰ ਲਿਓ ਜੀ। ਠੀਕ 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 ਠੀਕ। ਭੰਗੀ ਮਿਸਲ ਹਰੀ ਸਿੰਘ ਢਿੱਲੋਂ, ਯਾਦ ਕਰ ਲਿਓ। ਠੀਕ। ਕਨ੍ਹਈਆ ਮਿਸਲ ਜੈ ਸਿੰਘ, ਯਾਦ ਕਰ ਲਿਓ। ਸਿੰਘਪੁਰੀਆ ਜਾਂ ਫੈਜ਼ਲਪੁਰੀਆ ਮਿਸਲ ਨਵਾਬ ਕਪੂਰ ਸਿੰਘ ਤੇ ਸ਼ੁਕਰਚੱਕੀਆ ਮਿਸਲ ਬੁੱਧ ਸਿੰਘ, ਇਹ ਯਾਦ ਕਰ ਲਿਓ ਤੁਸੀਂ, ਬਾਕੀ ਦੋ ਤਿੰਨ ਵਾਰੀ ਪੜ੍ਹ ਲਿਓ। ਠੀਕ। ਅੱਛਾ ਜੀ, ਅੱਗੇ ਗੱਲ ਕਰਦੇ ਜੀ ਮਹਾਰਾਜਾ ਰਣਜੀਤ ਸਿੰਘ। ਹੁਣ ਇਹ ਮਿਸਲਾਂ ਦਾ ਆਪਣੇ ਆਪਣੇ ਏਰੀਏ ਵਿੱਚ ਤਾਂ ਰਾਜ ਸੀ, ਇਹ ਆਪਸ ਵਿੱਚ ਲੜਦੇ ਲੁੜਦੇ ਵੀ ਰਹਿੰਦੇ ਸੀ, ਪਰ ਇਹਨਾਂ ਨੂੰ ਫਿਰ ਬਾਅਦ ਵਿੱਚ ਨਾ ਹੌਲੀ ਹੌਲੀ ਯੂਨਾਈਟ ਕੀਤਾ ਜੀ, ਇਕੱਠਾ ਕੀਤਾ ਮਹਾਰਾਜਾ ਰਣਜੀਤ ਸਿੰਘ ਨੇ, ਤਾਂ ਇੱਕ ਅੰਪਾਇਰ, ਇੱਕ ਸਾਮਰਾਜ ਬਣਾਇਆ ਸ਼ੁਕਰਚੱਕੀਆਂ ਮਿਸਲ ਦੇ ਮਹਾਰਾਜਾ ਰਣਜੀਤ ਸਿੰਘ। ਪੜ੍ਹਦੇ ਹਾਂ ਜੀ, ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਵਜੋਂ ਪ੍ਰਸਿੱਧ ਹੈ। ਜਨਮ ਹੋਇਆ ਜੀ 1780 ਵਿੱਚ, ਗੁਜਰਾਂਵਾਲਾ ਸ਼ਹਿਰ, ਹੁਣ ਪਾਕਿਸਤਾਨ ਵਿੱਚ ਹੈ ਜੀ ਇਹ। ਪਿਤਾ ਸੀ ਸਰਦਾਰ ਮਹਾ ਸਿੰਘ, ਇੰਪੋਰਟੈਂਟ ਹੈ, ਪਿਤਾ ਸੀ ਸਰਦਾਰ ਮਹਾ ਸਿੰਘ। ਕਿਹੜੇ ਮਿਸਲ ਦੇ? ਸ਼ੁਕਰਚੱਕੀਆ। ਦੇਖੋ, ਬੁੱਧ ਸਿੰਘ ਜੀ ਨੇ ਸਥਾਪਨਾ ਕੀਤੀ ਸੀ, ਮੋਢੀ ਸੀ ਜੀ ਇਸ ਮਿਸਲ ਦੇ। ਉਹਨਾਂ ਦੇ ਅੱਗੇ ਨੌਦ ਸਿੰਘ, ਫਿਰ ਚੜ੍ਹਤ ਸਿੰਘ, ਫਿਰ ਮਹਾ ਸਿੰਘ, ਫਿਰ ਰਣਜੀਤ ਸਿੰਘ। ਇਹ ਨਾਮ ਇੰਪੋਰਟੈਂਟ ਹੈ ਜੀ। ਰਣਜੀਤ ਸਿੰਘ ਤੋਂ ਪਹਿਲਾਂ ਮਹਾ ਸਿੰਘ, ਚੜ੍ਹਤ ਸਿੰਘ, ਨੌਦ ਸਿੰਘ ਤੇ ਬੁੱਧ ਸਿੰਘ, ਇੰਪੋਰਟੈਂਟ ਨਾਮ ਹੈ ਜੀ ਇਹ। ਰਣਜੀਤ ਸਿੰਘ 12 ਸਾਲ ਦੀ ਉਮਰ ਵਿੱਚ ਸ਼ੁਕਰਚੱਕੀਆ ਮਿਸਲ ਦਾ ਮੁਖੀ ਬਣਿਆ। ਘੱਟ ਉਮਰ 'ਚ ਹੀ ਬਣ ਗਿਆ ਸੀ ਜੀ ਮੁਖੀ। ਬਚਪਨ ਵਿੱਚ ਉਸ ਨੂੰ ਚੇਚਕ ਦੀ ਬਿਮਾਰੀ ਹੋ ਗਈ ਸੀ। ਨਤੀਜੇ ਵਜੋਂ ਉਹ ਆਪਣੀ ਖੱਬੀ ਅੱਖ ਦੀ ਨਜ਼ਰ ਗਵਾ ਬੈਠਾ ਸੀ। ਉਹਦੀ ਖੱਬੀ ਅੱਖ ਕੰਮ ਨਹੀਂ ਸੀ ਕਰਦੀ ਜੀ, ਚੇਚਕ ਦੀ ਬਿਮਾਰੀ ਕਾਰਨ। ਬਚਪਨ 'ਚ ਚੇਚਕ ਹੋ ਗਿਆ ਜੀ ਤੇ ਉਹਦੀ ਖੱਬੀ ਅੱਖ ਦੀ ਨਜ਼ਰ ਚਲੀ ਗਈ। ਆਹ ਇੱਕ ਇੰਪੋਰਟੈਂਟ ਪੁਆਇੰਟ ਹੈ ਜੀ। ਉਸਨੇ ਫਾਰਮਲ ਸਕੂਲ ਐਜੂਕੇਸ਼ਨ ਨਹੀਂ ਲਈ ਸੀ ਜੀ, ਰਸਮੀ ਸਿੱਖਿਆ ਨਹੀਂ ਸੀ ਲਈ। ਰਸਮੀ ਭਾਵ ਫਾਰਮਲ ਜਿਹੜੀ ਐਜੂਕੇਸ਼ਨ ਸਿਸਟਮ ਹੁੰਦਾ ਹੈ, ਸਕੂਲਾਂ ਕਾਲਜਾਂ ਵਿੱਚ ਜਾਣਾ, ਮਦਰਸੇ ਜਾਣਾ, ਇਸ ਤਰ੍ਹਾਂ ਦੀ ਐਜੂਕੇਸ਼ਨ ਨਹੀਂ ਸੀ ਲਈ। ਉਹਨੂੰ ਪ੍ਰੈਕਟੀਕਲ ਵੇ ਨਾਲ ਸਿੱਖਿਆ ਸੀ ਗੱਲਾਂ ਜੀ, ਜਿਸ ਤਰ੍ਹਾਂ ਘੋੜਸਵਾਰੀ ਕਰਨੀ, ਘੋੜਿਆਂ 'ਤੇ ਇੱਕ ਦੂਜੇ ਨੂੰ ਛੂਹਣਾ, ਪਿੱਛਾ ਕਰਨਾ, ਇਸ ਹਿਸਾਬ ਨਾਲ ਉਹਦੀ ਪ੍ਰੈਕਟੀਕਲ ਨੌਲੇਜ ਸੀ ਜ਼ਿਆਦਾ। ਅੱਜ ਵੀ ਕਈ ਵਾਰ ਅਸੀਂ ਗੱਲਾਂ ਕਰਦੇ ਕਰਦੇ ਡਿਗਰੀਆਂ ਦੀ ਬੜੀ ਗੱਲ ਕਰਦੇ ਹਾਂ, ਉਹਦੇ ਕੋਲ ਡਿਗਰੀ ਜ਼ਿਆਦਾ, ਉਹਦੇ ਕੋਲ ਡਿਗਰੀ ਜ਼ਿਆਦਾ। ਡਿਗਰੀਆਂ ਨਾਲ ਕੋਈ ਮਹਾਨ ਨਹੀਂ ਬਣਦਾ। ਆਪਣਾ ਮਹਾਰਾਜਾ ਰਣਜੀਤ ਸਿੰਘ ਇਸ ਗੱਲ ਦੀ ਐਗਜ਼ਾਮਪਲ ਆ ਜੀ, ਉਦਾਹਰਣ ਆ ਕਿ ਡਿਗਰੀਆਂ ਨਾਲ ਮਹਾਨ ਨਹੀਂ ਬਣਦਾ। ਹੋ ਸਕਦਾ ਤੁਸੀਂ ਉਸ ਟੌਪਿਕ ਦੇ ਉੱਤੇ ਅਲੱਗ ਤੋਂ ਕਿਤਾਬਾਂ ਪੜ੍ਹ ਲਓ ਜਾਂ ਟ੍ਰੇਨਿੰਗ ਲੈ ਲਓ, ਠੀਕ। ਤੇ ਮਹਾਰਾਜਾ ਰਣਜੀਤ ਸਿੰਘ ਨੇ ਕੋਈ ਰਸਮੀ ਸਿੱਖਿਆ ਨਹੀਂ ਲਈ ਸੀ, ਕੋਈ ਸਕੂਲਾਂ ਕਾਲਜਾਂ ਵਿੱਚ ਨਹੀਂ ਗਏ ਸੀ ਉਹ। ਉਸਨੇ ਆਪਣਾ ਜ਼ਿਆਦਾਤਰ ਸਮਾਂ ਸਰੀਰਕ ਗਤੀਵਿਧੀਆਂ, ਫਿਜ਼ੀਕਲ ਐਕਟੀਵਿਟੀ ਵਿੱਚ ਬਿਤਾਇਆ, ਜਿਵੇਂ ਕਿ ਘੋੜਸਵਾਰੀ ਕਰਨਾ, ਘੋੜਿਆਂ 'ਤੇ ਇੱਕ ਦੂਜੇ ਦਾ ਪਿੱਛਾ ਕਰਨਾ ਵਗੈਰਾ ਵਗੈਰਾ, ਤਲਵਾਰਬਾਜ਼ੀ ਸਿੱਖਣੀ, ਇਹ ਸਾਰੇ ਉਹਨੂੰ ਐਕਟੀਵਿਟੀਆਂ ਕੀਤੀਆਂ, ਪ੍ਰੈਕਟੀਕਲ ਟ੍ਰੇਨਿੰਗ। 16 ਸਾਲ ਦੀ ਉਮਰ ਵਿੱਚ ਉਹਨਾਂ ਦਾ ਵਿਆਹ ਹੋ ਗਿਆ ਜੀ। ਕਿਹਨਾਂ ਨਾਲ ਹੋਇਆ? ਮਹਿਤਾਬ ਕੌਰ ਨਾਲ ਹੋਇਆ, ਜੋ ਕਿ ਕਨ੍ਹਈਆ ਮਿਸਲ ਦੇ ਗੁਰਬਖਸ਼ ਸਿੰਘ ਅਤੇ ਸਦਾ ਕੌਰ ਦੀ ਪੁੱਤਰੀ ਸੀ। ਕਨ੍ਹਈਆ ਮਿਸਲ ਦੀ ਮਹਿਤਾਬ ਕੌਰ ਨਾਲ ਵਿਆਹ ਹੋਇਆ।
ਸਦਾ ਕੌਰ, ਸਦਾ ਕੌਰ ਦੀ ਪੁੱਤਰੀ। ਉਹਨਾਂ ਦੀ ਸ਼ੁਰੂਆਤੀ ਜ਼ਿੰਦਗੀ ਵਿੱਚ ਉਹਨਾਂ ਦੀ ਸੱਸ, ਕੌਣ? ਸਦਾ ਕੌਰ, ਇੰਪੋਰਟੈਂਟ ਨਾਮ ਆ ਜੀ ਸਦਾ ਕੌਰ। ਸਦਾ ਕੌਰ ਦੁਆਰਾ ਉਹਨਾਂ ਦਾ ਪਾਲਣ ਪੋਸ਼ਣ ਅਤੇ ਮਾਰਗਦਰਸ਼ਨ ਕੀਤਾ ਗਿਆ ਸੀ ਜੀ। ਕਿਹਨਾਂ ਦੁਆਰਾ? ਸਦਾ ਕੌਰ ਦੁਆਰਾ, ਉਹਨਾਂ ਦੀ ਸੱਸ ਸਦਾ ਕੌਰ ਦੁਆਰਾ। ਉਸਨੇ ਮਿਸਲਾਂ ਨੂੰ ਇਕਜੁੱਟ ਕਰਨ ਲਈ ਤਾਕਤ ਅਤੇ ਕੂਟਨੀਤੀ, ਪਾਵਰ ਐਂਡ ਡਿਪਲੋਮੇਸੀ, ਇਹ ਦੋਨਾਂ ਦੀ ਵਰਤੋਂ ਕੀਤੀ। ਕੋਸ਼ਿਸ਼ ਕੀਤੀ ਡਿਪਲੋਮੇਸੀ ਨਾਲ, ਕੂਟਨੀਤੀ ਨਾਲ ਦੂਸਰੀ ਮਿਸਲ ਇਹਨਾਂ ਨਾਲ ਜੁੜ ਜਾਵੇ, ਕਿਤੇ ਵਿਆਹ ਕਰਾ ਕੇ, ਕਿਤੇ ਵੈਸੇ ਥੋੜ੍ਹਾ ਡਰਾ ਕੇ ਜਾਂ ਪੱਗਾਂ ਦਾ ਵਟਾਂਦਰਾ ਕਰਕੇ, ਭਾਵ ਇੱਜ਼ਤ, ਇੱਕ ਦੂਜੇ ਦੀ ਇੱਜ਼ਤ ਰੱਖਣੀ। ਤਾਂ ਜੇ ਨਹੀਂ ਗੱਲ ਬਣੀ ਤਾਂ ਐਂਡ ਵਿੱਚ ਲੜਾਈ ਕਰਕੇ ਵੀ ਦੂਸਰੀ ਮਿਸਲ ਨੂੰ ਆਪਣੀ ਵਿੱਚ ਮਿਲਾ ਲਿਆ। ਕਨ੍ਹਈਆ ਅਤੇ ਨਕਈ ਮਿਸਲਾਂ ਵਿਆਹੁਤਾ ਗੱਠਜੋੜ ਦੁਆਰਾ ਜਿੱਤੀਆਂ ਗਈਆਂ। ਕਨ੍ਹਈਆ ਮਿਸਲ ਆਪਾਂ ਦੇਖਿਆ ਕਿ ਇੱਥੇ ਉਹਨਾਂ ਦੀ ਕੁੜੀ ਨਾਲ ਵਿਆਹ ਕਰਾ ਲਿਆ ਸੀ ਜੀ, ਮਹਿਤਾਬ ਕੌਰ ਨਾਲ। ਕਨ੍ਹਈਆ ਤੇ ਨਕਈ ਮਿਸਲਾਂ ਮੈਟਰੀਮੋਨੀਅਲ ਅਲਾਇੰਸਸ, ਵਿਆਹੁਤਾ ਗੱਠਜੋੜ ਦੁਆਰਾ ਜਿੱਤੀਆਂ ਗਈਆਂ ਸਨ। ਆਹਲੂਵਾਲੀਆ ਮਿਸਲ ਪੱਗਾਂ ਦੀ ਵਟਾਂਦਰੇ ਨਾਲ, ਠੀਕ। ਸਾਰੀਆਂ 12 ਮਿਸਲਾਂ ਨੂੰ ਇਕਜੁੱਟ ਕਰਨ ਤੋਂ ਬਾਅਦ ਰਣਜੀਤ ਸਿੰਘ ਨੇ 1801 ਵਿੱਚ, 1801 ਇੰਪੋਰਟੈਂਟ ਆ ਜੀ ਨਾ ਜੀ, ਕਦੋਂ? 1801 ਵਿੱਚ ਪਹਿਲੀ ਵਿਸਾਖ ਨੂੰ ਆਪਣੇ ਆਪ ਨੂੰ ਪੰਜਾਬ ਦਾ ਮਹਾਰਾਜਾ ਘੋਸ਼ਿਤ ਕੀਤਾ, ਜਿਸ ਦੀ ਰਾਜਧਾਨੀ ਲਾਹੌਰ ਸੀ। 1801 ਰਾਜਧਾਨੀ ਕਿਹੜੀ ਸੀ ਜੀ? ਲਾਹੌਰ। ਓਕੇ, ਅੱਛਾ, ਆਪਾਂ ਨਾ ਥੋੜਾ ਮੈਪ ਦੇਖ ਲਈਏ ਜੀ। ਆ ਦੇਖੋ, ਆਹ ਸੀ ਜੀ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦਾ ਪੰਜਾਬ। ਦੇਖੋ ਕਿੰਨਾ ਵਿਸ਼ਾਲ ਖੇਤਰ ਆ। ਥੋੜਾ ਇਹ ਵੀ ਦੇਖਣਾ ਕਿ ਸਤਲੁਜ ਤੋਂ ਪਾਰ ਵਾਲਾ ਜਿਹੜਾ ਆ ਏਰੀਆ ਨਾ, ਹਰਿਆਣੇ ਵਾਲਾ, ਇਹ ਨਹੀਂ ਸੀ ਜੀ, ਇਹ ਉਹਨਾਂ ਦੇ ਰਾਜ ਅੰਦਰ ਨਹੀਂ ਆਉਂਦਾ ਸੀ। ਠੀਕ ਹੈ, ਇਹ ਗੱਲ ਤੁਸੀਂ ਦੇਖ ਲੈਣੀ ਜੀ। ਇੱਥੇ ਪਿਸ਼ਾਵਰ, ਮੁਲਤਾਨ, ਠੀਕ ਹੈ, ਕਸ਼ਮੀਰ, ਲੇਹ ਲਦਾਖ ਤੱਕ ਸਾਰਾ ਏਰੀਆ ਆਉਂਦਾ ਸੀ, ਚੀਨ ਦੇ ਖੇਤਰ ਵੀ ਆਉਂਦੇ ਸੀ। ਠੀਕ ਹੈ ਜੀ, ਅੱਜ ਲਈ ਇੰਨਾ ਹੀ ਰੱਖਦੇ ਹਾਂ ਜੀ, ਬਾਕੀ ਨੈਕਸਟ ਕਲਾਸ 'ਚ ਕਰਦੇ ਹਾਂ ਜੀ। ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।